ਸਰ, ਅੱਜ ਜਿਹੜਾ ਸਰ ਤੁਸੀਂ ਧਰਨਾ ਪ੍ਰਦਰਸ਼ਨ ਰੱਖਿਆ, ਕੀ ਕਾਰਨ ਹੋ
ਅੱਜ ਅੰਬੇਡਕਰ
ਮਾੜਾ ਲੋਗੋ ਥੱਲੇ ਕਰ ਲਓ ਬਾਈ ਥੋੜਾ ਥੋੜਾ।
ਗਿਆ, ਕਿਹਨਾਂ ਵੱਲੋਂ ਰੱਖਿਆ ਗਿਆ ਧਰਨਾ?
ਅੱਜ ਨਕੋਦਰ ਵਾਲਮੀਕੀ ਸਮੁਦਾਇ ਵੱਲੋਂ ਇਹ ਧਰਨਾ ਦਿੱਤਾ ਗਿਆ ਆ, ਕਿਉਂਕਿ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਜੋ ਸਾਲਾਨਾ ਮੇਲਾ ਵਾ ਸਤਾਰਾਂ, ਅਠਾਰਾਂ, ਉੱਨੀ, ਵੀਹ ਦਾ ਹਰ ਸਾਲ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਵਾ। ਇਸ ਤੋਂ ਪਹਿਲਾਂ ਛੱਬੀ ਸਤਾਈ ਮਾਰਚ ਨੂੰ ਵੀ ਜਿਹੜਾ ਮੇਲਾ ਹੋਇਆ ਸੀ, ਉਹ ਸੋਗ ਦਾ ਮੇਲਾ ਹੁੰਦਾ ਵਾ। ਉਹਦੇ ਵਿੱਚ ਵੀ ਵਾਲਮੀਕੀ ਸਮੁਦਾਇ ਚਾਹੁੰਦਾ ਸੀ ਕਿ ਇਹ ਸਾਡੀ ਪੁਰਖਾਂ ਦੀ ਜਗ੍ਹਾ ਵਾ, ਬਾਪੂ ਲਾਲ ਬਾਦਸ਼ਾਹ ਦੀ ਜਗ੍ਹਾ ਵਾ, ਕਿਉਂਕਿ ਇਹ ਜਿਹੜੀ ਸਾਢੇ ਚਾਰ ਏਕੜ ਜਗ੍ਹਾ ਵਾ, ਇਹ ਭਗਵਾਨ ਵਾਲਮੀਕੀ ਮਹੱਲਾ ਰਿਸ਼ੀ ਨਗਰ ਤੇ ਕਬਰਿਸਤਾਨ ਦੀ ਜਗ੍ਹਾ ਵਾ। ਸਾਰੇ ਲੋਕਾਂ ਨੇ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਵਾਸਤੇ ਇਹ ਜਗ੍ਹਾ ਆਪਣਾ ਆਪਣਾ ਅਧਿਕਾਰ ਛੱਡ ਕੇ ਦੋ ਦੋ ਤਿੰਨ ਤਿੰਨ ਮਰਲੇ ਦੇ ਘਰਾਂ ਦੇ ਵਿੱਚ ਰਹਿੰਦੇ ਪਏ ਸੀ ਔਰ ਇਹ ਜਗ੍ਹਾ ਦਿੱਤੀ ਸੀ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਵਾਸਤੇ। ਚੌਦਾਂ ਸਾਲ ਪਹਿਲੇ ਮਾਨਯੋਗ ਹੰਸਰਾਜ ਹੰਸ ਜੀ ਨੂੰ ਉੱਥੇ ਬਿਠਾਇਆ ਸੀ, ਲੇਕਿਨ ਥੱਲੜੀ ਟੀਮ ਨੇ ਬਹੁਤ ਸਾਰੇ ਘਪਲੇ ਕੀਤੇ ਆ। ਅੱਜ ਤੋਂ ਛੇ ਮਹੀਨੇ ਪਹਿਲਾਂ ਪੰਜਾਬ ਪੁਲਿਸ ਨੂੰ ਅਸੀਂ ਕਈ ਵਾਰੀ ਐਪਲੀਕੇਸ਼ਨਾਂ ਦੇ ਚੁੱਕੇ ਆ। ਕਦੀ ਗੱਲੇ ਦੇ ਵਿੱਚੋਂ ਸੋਨਾ ਬਣਾ ਕੇ ਕਿਸੇ ਨੂੰ ਦਿੱਤਾ ਜਾਂਦਾ, ਬਿੱਲ ਲੱਗੇ ਪਏ ਨਾਲ, ਕਦੀ ਬਾਈ ਬਾਈ ਲੱਖ ਰੁਪਈਆ ਕਿਸੇ ਕਲਾਕਾਰ ਦੇ ਉੱਪਰੋਂ ਰੱਖ ਕੇ ਮਾਰ ਕੇ ਸਿੱਟ ਦਿੱਤਾ ਜਾਂਦਾ। ਮੈਂ ਸਮਝਦਾ ਵਾਂ ਜਿਹੜੇ ਗਰੀਬ ਲੋਕ ਉੱਥੇ ਦਸ ਦਸ ਵੀਹ ਵੀਹ ਰੁਪਈਏ ਵੰਡ ਕੇ ਉੱਥੇ ਮੱਥਾ ਟੇਕ ਕੇ ਜਾਂਦੇ ਆ, ਉਹ ਸ਼ਰਧਾ ਦੇ ਨਾਲ ਮੱਥਾ ਟੇਕ ਕੇ ਜਾਂਦੇ ਆ, ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਏਦਾਂ ਕਿਸੇ ਦੇ ਉੱਪਰ ਦੀ ਸਿੱਟ ਦੇਣੀ, ਆਪਣੇ ਰਿਸ਼ਤੇਦਾਰਾਂ ਨੂੰ ਦੇ ਦੇਣੀ ਜਾਂ ਆਪਣੇ ਚਹੇਤਿਆਂ ਨੂੰ ਕੋਈ ਸੋਨੇ 'ਚ ਦੇ ਦੇਣੀ ਜਾਂ ਪੱਚੀ ਕਰੋੜ ਪੱਚੀ ਲੱਖ ਰੁਪਏ ਦਾ, ਪਚਾਸੀ ਲੱਖ ਰੁਪਏ ਦਾ ਵਿਸ਼ਰਾਮ ਘਰ ਆਪਣੇ ਲਈ ਬਣਾ ਲੈਣਾ, ਇਹ ਇਹ ਡੇਰਿਆਂ ਦਾ, ਇਹ ਸੰਗਤ ਦਾ ਟਾਈਮ ਕੰਮ ਨਹੀਂ ਹੁੰਦਾ। ਇਹ ਰਿਸ਼ੀ ਮੁਨੀਆਂ ਦਾ, ਜਿਹੜੇ ਫੱਕਰਾਂ ਦਾ ਕੰਮ ਨਹੀਂ ਹੁੰਦਾ। ਫੱਕਰ ਕੀ ਦਾ ਗੁੱਸਾ ਕੀ, ਉਹਨਾਂ ਨੂੰ ਤਾਂ ਛੱਡ ਦੇਣਾ ਚਾਹੀਦਾ ਸਾਰਾ ਕੁਝ ਜਿਹੜਾ ਆਪਣੇ ਆਪ ਨੂੰ ਫੱਕਰ ਕਹਿੰਦਾ ਵਾ। ਇਹ ਰਿਸ਼ੀ ਨਗਰ ਮਹੱਲਾ ਇੱਥੇ ਮੇਲਾ ਕਰਾਉਂਦਾ ਕਰਾਉਣਾ ਚਾਹੁੰਦਾ ਵਾ। ਹਾਂ, ਪਦਮ ਸ਼੍ਰੀ ਹੰਸਰਾਜ ਹੰਸ ਜੀ ਨੇ ਬਾ ਹੁਕਮ ਕੈਸ਼ੀਅਰ ਜੀ ਨੂੰ, ਵਿਸ਼ਵਾਮਿੱਤਰ ਸੋਧੀ ਨੂੰ ਕਹਿ ਕੇ ਇਹ ਚਾਬੀਆਂ ਰਿਸ਼ੀ ਨਗਰ ਮਹੱਲੇ ਨੂੰ ਚਾਰ ਮਹੀਨੇ ਪਹਿਲਾਂ ਦੇ ਦਿੱਤੀਆਂ। ਲੇਕਿਨ ਉਹਦੇ ਪਿੱਛੇ ਮੌਕੇ ਦੀ ਸਰਕਾਰ ਜਿਹੜੀ ਆ, ਉਹ ਨਹੀਂ ਚਾਹੁੰਦੀ ਕਿ ਵਾਲਮੀਕੀਆਂ ਦੇ ਹੱਥ ਏਦਾਂ ਦੀ ਕੋਈ ਤਾਕਤ ਆ, ਕਿਉਂਕਿ ਇਹ ਡਿਸਕ੍ਰਿਮੀਨੇਸ਼ਨ ਹੈ ਜਾਤ ਪਾਤ ਦਾ। ਇਹ ਸਿੱਧੇ ਸਿੱਧੇ ਤੌਰ ਤੇ ਪੰਗਾ ਖੜਾ ਕੀਤਾ ਪਿਆ ਵਾ, ਕਿਉਂਕਿ ਐਡੀ ਨਫ਼ਰਤ ਪਈ ਹੋਈ ਆ। ਮੌਕੇ ਦੀ ਸਰਕਾਰ ਜਿਹੜੀ ਆ, ਇੱਥੇ ਜਿਹੜੇ ਉਹਦੇ ਨੁਮਾਇੰਦੇ ਬੈਠੇ ਆ, ਮੈਂ ਸਿੱਧੇ ਤੌਰ ਤੇ ਕਹਿੰਦਾ ਵੀ ਐਮਐਲਏ ਜਿਹੜੀ ਬੀਬੀ ਆ, ਉਹ ਪ੍ਰਸ਼ਾਸਨ ਨੂੰ ਅੱਗੇ ਕਰਕੇ, ਸਰਕਾਰਾਂ ਦੇ ਜਿਹੜੇ ਅਫਸਰਾਂ ਨੂੰ ਅੱਗੇ ਕਰਕੇ ਇਹਨਾਂ ਨਾਲ ਧੱਕਾ ਕਰਦੀ ਪਈ ਆ। ਇਹ ਧੱਕਾ ਨਹੀਂ ਹੋਣ ਦੇਵਾਂਗੇ। ਇਹ ਵਾਲਮੀਕੀ ਕੌਮ ਮਾਰਸ਼ਲ ਕੌਮ ਹੈ, ਇਹ ਧਰਮ ਵਾਸਤੇ ਸਿਰ ਦੇਣਾ ਵੀ ਜਾਣਦੀ ਹੈ, ਸਿਰ ਲੈਣਾ ਵੀ ਜਾਣਦੀ। ਅੱਜ ਇੱਥੇ ਪੁਤਲੇ ਫੂਕੇ ਗਏ ਆ doctor B R Ambedkar Dalit doctor B R Ambedkar Baba Sahib ji ਦੇ ਚੌਂਕ ਦੇ ਅੰਦਰ, ਜੋ ਦਲਿਤਾਂ ਦੇ ਮਸੀਹਾ ਹੈ, ਸੰਵਿਧਾਨ ਦੇ ਨਿਰਮਾਤਾ ਵਾ। ਔਰ ਮੈਂ ਸਮਝਦਾ ਵਾਂ ਜਦੋਂ ਜਦੋਂ ਵੀ ਦਲਿਤਾਂ ਦੇ ਉੱਤੇ ਭੀੜ ਪਾਈ ਹੈ, ਸਾਰੇ ਪੰਜਾਬ ਦੇ ਲੀਡਰ ਖੜੇ ਹੋਏ ਆ ਔਰ ਪੰਜਾਬ ਦੇ ਵਿੱਚ ਇਹ ਇੱਕ ਮੁਹਿੰਮ ਚੱਲ ਪਈ ਆ, ਕਿਉਂਕਿ ਇਹ ਅੱਗ ਬਹੁਤ ਦੂਰ ਤੱਕ ਜਾਊਗੀ ਜੇ ਇਹ ਨਹੀਂ ਹਟੇਗਾ। ਔਰ ਇਹ ਇੱਥੇ ਕਹਿ ਰਹੇ ਵੀ ਰਿਸੀਵਰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਮੇਲਾ ਇਦਾਂ ਹੀ ਹੋਊਗਾ, ਰਿਸ਼ੀ ਨਗਰ ਮਹੱਲਾ ਜਿਹੜੀ ਕਮੇਟੀ ਆ ਉਹੀ ਮੇਲਾ ਕਰਾਊ। ਵਾਲਮੀਕ ਸ਼ਕਤੀ ਅਮਰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਪਹਿਲਾਂ ਤਾਂ ਇਹ ਦੱਸੋ ਕਿ ਇਹਦੇ ਵਿੱਚ ਡੀ- ਜਿਹੜੇ ਤੁਸੀਂ ਜਾਤ ਨੂੰ ਲੈ ਕੇ ਕਹਿੰਦੇ ਡਿ- ਅਹ ਜਿਹੜਾ ਤੁਹਾਡਾ ਵਿਵਾਦ ਖੜਾ ਹੋਇਆ, ਕਿਉਂਕਿ ਹੰਸਰਾਜ ਵੀ ਇਸੇ ਕਮਿਊਨਿਟੀ ਨਾਲ ਬਿਲੋਂਗ ਰੱਖਦੇ ਆ ਔਰ ਪਵਨ ਗਿੱਲ ਜਿਹੜੇ ਪੁਰਾਣੀ ਕਮੇਟੀ ਦੇ ਚੇਅਰਮੈਨ ਸੀਗੇ, ਉਹ ਵੀ ਇਸੇ ਨਾਲ, ਰੌਲਾ ਕਿਸ ਗੱਲ ਦਾ ਆ?
ਸਰ, ਬਹੁਤ ਅੱਛਾ। ਸਰ, ਉਹਦੇ ਵਿੱਚ ਚੌਦਾਂ ਮੈਂਬਰੀ ਕਮੇਟੀ ਆ, ਸਾਰੇ ਜਨਰਲ ਕੈਟਾਗਰੀ ਦੇ ਆ। ਰਿਸ਼ੀ ਨਗਰ ਮਹੱਲੇ ਦਾ ਇੱਕ ਵੀ ਬੰਦਾ ਨਹੀਂ। ਰਿਸ਼ੀ ਨਗਰ ਮਹੱਲੇ ਦਾ ਜਿਨ੍ਹਾਂ ਨੇ ਦਾਨ ਕੀਤੀ ਪਈ ਜ਼ਮੀਨ ਹੈ, ਮੈਂ ਫੇਰ ਕਹਿੰਦਾ ਉਹਨਾਂ ਦਾ ਅਧਿਕਾਰ ਹੈ ਡੇਰੇ ਦੀ ਜ਼ਮੀਨ ਦੇ ਉੱਪਰ।
ਇਹ ਤੁਹਾਡਾ ਧਰਨਾ ਅੱਜ ਤੱਕ ਕਿੰਨੇ ਟਾਈਮ ਤੱਕ ਜਾਰੀ ਰਹੂਗਾ?
ਸਰ, ਅੱਜ ਦਾ ਧਰਨਾ ਵਾ ਫੂਕ ਦਿੱਤੇ ਆ, ਕੱਲ ਨੂੰ ਸਫਾਈ ਕਰਮਚਾਰੀ ਸਫਾਈ ਜ- ਕਰਮੀ ਬੰਦ ਕਰ ਦਿੱਤੀ ਜਾਊਗੀ, ਪਰਸੋਂ ਨੂੰ ਨਕੋਦਰ ਬੰਦ ਹੋਏਗਾ।
ਰਾਤ ਇੱਥੇ ਹੀ ਰਹੋ, ਰਾਤ ਇੱਥੇ ਰਹੋ।
ਤੇ
ਪ੍ਰਸ਼ਾਸਨ ਨੇ ਕੀ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਪ੍ਰਸ਼ਾਸਨ ਕਹਿੰਦਾ ਜੀ ਨਾ ਉਹ ਕਰਾਵੇ ਨਾ ਤੁਸੀਂ ਕਰਾਵੋ, ਅਸੀਂ ਆਬਜ਼ਰਵਰ ਲਾ ਦਿੰਨੇ ਇੱਥੇ, ਪਰ ਲੇਕਿਨ ਅਸੀਂ ਨਹੀਂ ਚਾਹੁੰਦੇ ਵੀ ਅਬਜ਼ਰਵਰ ਲੱਗੇ, ਕਿਉਂਕਿ ਚੌਦਾਂ ਸਾਲ ਜਦੋਂ ਛੇ ਮਹੀਨੇ ਪਹਿਲਾਂ ਲੜਾਈ, ਉਦੋਂ ਕਿਉਂ ਨਹੀਂ ਰਖਾਇਆ ਇਹਨਾਂ ਨੇ ਅਬਜ਼ਰਵਰ? ਉਦੋਂ ਵੀ ਰਖਾ ਦਿੰਦੇ, ਅਸੀਂ ਅੱਜ ਮੰਨ ਜਾਂਦੇ।
ਤੁਸੀਂ ਜਾਣਦੇ ਹੋ ਡੇਰੇ ਦਾ ਪ੍ਰਬੰਧ ਨਵੀਂ ਕਮੇਟੀ ਕੋ ਆਵੇ।
ਹਰ ਹਾਲ 'ਚ।
ਨਵੀਂ ਕਮੇਟੀ ਤਾਂ ਬਣ ਚੁੱਕੀ ਆ, ਪਰ ਫੇਰ ਵੀ ਹੁਣ ਕੀ ਸਮੱਸਿਆ ਆ ਗਈ?
ਸਮੱਸਿਆ ਹੈਗੀ, ਕਹਿੰਦੇ ਚਾਬੀਆਂ ਦਿੱਤੀਆਂ ਵਾਪਸ ਕਰ ਦਿਓ। ਅਸੀਂ ਕਿਹਾ ਚਾਬੀਆਂ ਖੋਹ ਕੇ ਨਹੀਂ ਲਈਆਂ, ਚਾਬੀਆਂ ਬਾ ਇੱਜ਼ਤ ਤੁਸੀਂ ਦਿੱਤੀਆਂ, ਰਿਟਰਨ ਹੋਇਆ, ਪੁਰਾਣੀਆਂ ਰਜਿਸਟਰੀਆਂ ਦਿੱਤੀਆਂ, ਚਾਂਦੀ ਸੋਨਾ ਸਾਰਾ ਜਮ੍ਹਾਂ ਹੋਇਆ।
ਇਹਦੇ ਵਿੱਚ ਐਮਐਲਏ ਦਾ ਕੀ ਰੋਲ ਆ ਸਰ?
ਐਮਐਲਏ ਸਾਰਾ ਪ੍ਰਸ਼ਾਸਨ ਐਵੇਂ ਕੰਮ ਕਰੀ ਜਾਂਦਾ ਜੀ।
ਠੀਕ ਹੈ ਸਰ।
ਦੱਸੋ ਅਫਸਰ ਕਿਉਂ ਇੰਨਾ ਪ੍ਰਸ਼ਾਸਨ ਪ੍ਰੈਸ਼ਰ ਪਾਉਂਦੇ ਇਹਨਾਂ ਤੇ?
ਸਾਡੀ ਅੱਜ ਤੇ ਸੁਣੀ ਨਹੀਂ।
ਕੀ ਹੰਸਰਾਜ ਹੁਣ ਗੱਦੀ ਨਸ਼ੀਨ ਰਹਿਣਗੇ ਕਿ ਇੱਥੇ ਹੀ?
ਨਹੀਂ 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 ਨਹੀਂ, ਗੱਦੀ ਨਸ਼ੀਨ ਨਹੀਂ ਰਹੂੰਗਾ।
ਸਰ, ਸੂਬੇ ਦੇ ਸਾਰੇ ਮਹਾਂਪੁਰਖਾਂ ਵੱਲੋਂ, ਵੱਡੇ ਵੱਡੇ ਡੇਰਿਆਂ ਵੱਲੋਂ ਉਹਨਾਂ ਨੂੰ ਪੱਗ ਦਿੱਤੀ ਗਈ ਸੀ ਸਾਈਂ ਹੰਸਰਾਜ ਦਰਵੇਸ਼ ਉਹਨਾਂ ਨੂੰ, ਕੀ ਹੁਣ ਉਹ ਅਹ, ਗੱਦੀ ਤੋਂ ਲਿੱਥ ਰਹੇ ਨੇ?
ਮੈਂ ਦੇਖੋ ਚਾਹੁੰਦਾ ਵਾਂ ਕਿ ਉਹਨਾਂ ਨੂੰ ਇਸ ਗੱਲ ਤੇ ਸਮਝੌਤਾ ਕਰਨਾ ਚਾਹੀਦਾ। ਮੈਂ ਚਾਹੁੰਦਾ ਵਾਂ, ਪੜ੍ਹਿਆ ਲਿਖਿਆ ਸਮਾਜ ਵੀ ਚਾਹੁੰਦਾ ਵਾ, ਪਰ ਉਹ ਇਸ ਲੈਵਲ ਤੇ ਗੱਲ ਨਹੀਂ ਕਰਦੇ ਪਏ ਜਾਂ ਨਹੀਂ ਬੈਠਦੇ ਪਏ। ਇਸ ਕਰਕੇ ਇਹ ਰਿਸ਼ੀ ਨਗਰ ਮਹੱਲਾ ਜਾਂ ਵਾਲਮੀਕੀ ਸਮਾਜ ਸਾਰਾ ਭੜਕਿਆ ਪਿਆ।
ਸਰ, ਤੁਹਾਡਾ-
ਮੈਂ ਇਹਦੇ ਤੇ ਫਿਰ ਬੇਨਤੀ ਕਰੂੰਗਾ ਵੀ ਇਹ ਬੈਠ ਕੇ ਉਹਨਾਂ ਵਾਸਤੇ ਸਿਰਫ ਉਸ ਮਸਲੇ ਤੇ ਅਸੀਂ ਫਿਰ ਬੈਠਾਂਗੇ।
ਸਰ ਤੁਹਾਡਾ ਸਰ, ਤੁਹਾਡਾ ਪੂਰਾ ਨਾਮ ਬੋਲਿਓ ਇੱਕ ਵਾਰ।
ਦਾਸ ਪੁਰਸ਼ੋਤਮ ਸੋਂਧੀ।
ਸਰ ਸੋਂਧੀ ਸਾਹਿਬ, ਇਹ ਗੱਲ ਹੈਗੀ ਹੈ ਕਿ ਤੁਸੀਂ ਇਹਨਾਂ ਨਾਲ ਰਾਜੀਨਾਮਾ ਕੀਤਾ ਜਾਂ ਕੋਈ ਕਮੇਟੀ ਦੇ ਵਿੱਚ ਬ- ਬੜੋਤਰੀ ਕਰਨ ਵਾਸਤੇ ਜਾਂ ਦੋਵਾਂ ਦਾ ਰਾਜੀਨਾਮਾ ਕੀਤਾ ਵੀ ਸਾਰਿਆਂ ਦੀ ਮੈਂਬਰਸ਼ਿਪ ਲਈ ਜਾਵੇ ਸਾਰਿਆਂ ਦੀ?
ਛੇ- ਛੇ ਮਹੀਨੇ- ਛੇ ਮਹੀਨੇ ਪਹਿਲਾਂ ਕਿਹਾ ਸੀ ਵੀ ਰਿਸ਼ੀ ਨਗਰ ਮਹੱਲੇ ਦੇ ਜਿਹੜੇ ਹੱਕਦਾਰ ਆ ਪੰਜ ਬੰਦੇ ਪਾ ਲਓ। ਸਿਰਫ ਉਹਨਾਂ ਨੇ ਮੇਲੇ ਦੇ ਆਖਰੀ ਦਿਨ ਬੰਦੇ ਤਿੰਨ ਅਨਾਉਂਸ ਕੀਤੇ, ਜਿਹਦੇ ਵਿੱਚ ਬੀਬੀ ਜੀ ਵੀ ਇੱਕ ਮੈਂਬਰ ਪਾ ਲਈ। ਪੰਜ ਬੰਦੇ ਤਾਂ ਰਿਸ਼ੀ ਨਗਰ ਮਹੱਲੇ ਦੇ ਪਾਉਣੇ ਸੀ, ਉਹ ਆਸ਼ਵਾਸਨ ਦੇ ਕੇ ਨਹੀਂ ਪਾਏ ਗਏ ਛੇ ਮਹੀਨੇ ਪਹਿਲਾਂ।
ਕਿੰਨੇ ਮੈਂਬਰੀ ਕ- ਕਮੇਟੀ ਬਣਾਈ ਸੀ?
ਕਮੇਟੀ ਤਾਂ ਉਹਨਾਂ ਨੂੰ ਪਤਾ ਹੋਊ ਜੀ, ਪਹਿਲਾਂ ਚੌਦਾਂ ਸੀ, ਫਿਰ ਤਿੰਨ ਹੋਰ ਪਾ ਲਏ ਸੀ ਬੀਬੀ ਜੀ ਨੂੰ ਪਾ ਕੇ।
ਤੇ ਅੱਜ ਦਾ ਧਰਨਾ ਅਖੀਰ ਕਿੰਨੇ ਵਜੇ ਤੱਕ ਚੱਲਣਾ ਸਰ ਹੁਣੇ?
ਸਾਰੀ ਰਾਤ ਬੈਠੇ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਬਸ ਜਿਹੜੀ ਮੇਨ ਗੱਲ ਹੈ ਜੀ।
ਇੱਕ ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਦਾ ਤੁਹਾਨੂੰ ਜਵਾਬ ਦੇਣਾ ਚਾਹੁੰਦਾ ਆ। ਤੁਸੀਂ ਜਦ ਉਹਨੇ ਸਵਾਲ ਕੀਤਾ ਆ ਵੀ ਸਾਰੇ ਮਹਾਂਪੁਰਸ਼ਾਂ ਨੇ ਇਹ ਜਿਹੜੇ ਪ- ਪੱਗ ਦਿੱਤੀ ਸੀ, ਇੱਕ ਮਹਾਂਪੁਰਸ਼ਾਂ ਨੂੰ ਨਾ ਪੁੱਛੋ ਕਦੀ ਕਦੀ ਵੀ ਆਣ ਕੇ ਵੀ ਮਹਾਂਪੁਰਸ਼ੋ ਅੱਜ ਤਾਈਂ ਵੀ ਤੁਸੀਂ ਕਦੀ ਵੀ ਪੋਲਿਟਿਕਸ ਆਏ? ਅੱਜ ਇਹ ਕਿੱਥੇ ਬਣ ਸਕਦਾ ਗੱਦੀ ਨਸ਼ੀਨ? ਮੈਂ ਕਹਿੰਦਾ ਕੋਈ ਵੀ ਕਮੈਂਟ ਕਰਕੇ ਕਹਿ ਲੈ ਵੀ ਇਹ ਗੱਦੀ ਨਸ਼ੀਨ ਆ, ਤੇ ਅਸੀਂ ਅਸੀਂ ਉਹਦੇ ਘਰ ਮਿੱਠਾ ਦੇਣ ਵੀ ਗਏ ਆ ਵੀ ਆ ਜਾ, ਪਰ ਪਰ ਉਹਨਾਂ ਨੂੰ ਲੋਕਾਂ ਲੋਕਾਂ ਕੋਲ ਗਾਲਾਂ ਸੁਣਨ ਦਾ ਸ਼ੌਂਕ ਆ। ਔਰ ਬਾਪੂ ਲਾਲ ਬਾਦਸ਼ਾਹ ਦੇ ਡੇਰੇ ਦੇ ਉੱਤੇ ਜਿਹੜਾ ਕੋਈ ਸਾਈਂ ਬੈਠਾ ਆ, ਉਹ ਲੋਕਾਂ ਕੋਲ ਗਾਲਾਂ ਸੁਣੇ, ਸਾਡੇ ਤਾਂ ਮਰਨ ਵਾਲੀ ਗੱਲ ਆ।
ਸਰ, ਇੱਕ ਦੂਜੀ ਗੱਲ ਇਹ ਹੈ ਕਿ ਜਿਹੜਾ ਹੁਣ ਤੁਸੀਂ ਪਬਲਿਕ ਇੱਕ ਐਮਐਲਏ ਨੂੰ ਤਾਂ ਇੱਕ ਅ, ਹੰਸਰਾਜ ਨੂੰ ਜਿਹੜਾ ਪੂਰਵ ਸਾਬਕਾ ਸਾਂਸਦ ਰਿਹਾ, ਪਰ ਉਹਨਾਂ ਨਾਲ ਜਿਹੜਾ ਭਾਸ਼ਾ ਦਾ ਪ੍ਰਯੋਗ ਕੀਤਾ, ਕੀ ਇਹ ਸਹੀ ਹੈ?
ਸਰ, ਪਤਾ ਕਿੱਦਾਂ ਗੱਲ ਆ, ਤੁਹਾਨੂੰ ਵੀ ਪਤਾ ਲੱਗਦਾ ਆ ਵੀ ਸਾਰਾ ਸਾਰਾ ਸ਼ਹਿਰ ਜਿਹੜੀ ਆ ਇਹਨਾਂ ਦੀ centre and and Punjab government, ਇਹ ਸਾਰੇ ਲੋਕ ਭੜ ਭੜਕੇ ਪਏ ਆ।
ਲੋਕ ਭੜਕੇ ਪਏ ਆ, ਲੋਕ ਲੋਕ ਭੜਕੇ ਪਏ ਆ।
ਅੱਜ ਚਾਰ ਸੌ ਬੰਦਾ, ਪੰਜ ਸੌ ਬੰਦਾ ਆ, ਕੱਲ ਨੂੰ ਇੱਥੇ ਹਜ਼ਾਰ ਬੰਦਾ ਬੈਠੂਗਾ।
ਤੁਹਾ- ਤੁਹਾਡੀ ਆਖਰੀ ਮੰਗ ਕੀ ਹੈ ਹੁਣ?
ਆਖਰੀ ਮੰਗ, ਮਹੱਲਾ ਰਿਸ਼ੀ ਨਗਰ ਮੇਲਾ ਕਰਾਉਂਗਾ।
ਮੇਲਾ
ਨਹੀਂ, ਕਮੇਟੀ
ਠੀਕ ਹੈ ਸਰ।
ਮੇਲਾ ਮੇਲੇ ਵਿੱਚ ਕੁਝ ਦਿਨ
ਚਾਹੁੰਦੇ ਆ ਵੀ ਕਮੇਟੀ ਸਾਰੀ ਮਹੱਲੇ ਦੀ ਹੋਵੇ।
ਮਹੱਲੇ ਦੀ ਮਹੱਲੇ ਦੀ ਸਾਰੀ।
ਮੇਲੇ ਵਿੱਚ ਕੁਝ ਦਿਨ ਰਹਿ ਗਏ ਆ, ਤੁਹਾਨੂੰ ਕੀ ਲੱਗਦਾ ਦੋ ਤਿੰਨਾਂ ਦਿਨਾਂ ਦੇ ਵਿੱਚ ਸਾਰਾ ਮਸਲਾ ਹੱਲ ਹੋ ਜਾਏਗਾ?
ਤਿਆਰੀਆਂ ਹੋਈਆਂ ਵੀ,
ਦੇਖੋ, ਸਾਡੀਆਂ ਤਿਆਰੀਆਂ,
ਲਾਈਟਿੰਗ ਹੋ ਗਈ, ਸਾਊਂਡ ਹੋ ਗਈ, ਗਾਣੇ ਵਾਲੇ ਹੋ ਗਏ, ਬੋਲੋ।
ਸਾਡੀਆਂ ਤਿਆਰੀਆਂ ਪੂਰੀਆਂ, ਸਾਡਾ ਸਾਰਾ ਕੁਝ ਤਿਆਰ ਆ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।